ਹਾਲ ਹੀ ਦੇ ਵਿੱਚ ਅ, ਉੱਨੀ ਤਰੀਕ ਨੂੰ ਜੇਈ ਮੇਨਸ ਦਾ ਜਿਹੜਾ ਸੈਕਿੰਡ ਅਟੈਂਪਟ ਸੀ, ਉਹਦੇ ਨਤੀਜੇ ਆਏ ਆ। ਪਹਿਲਾ ਐਗਜ਼ਾਮ ਜਨਵਰੀ 'ਚ ਹੋਇਆ ਸੀ ਤੇ ਦੂਜਾ ਰੀਸੈਂਟਲੀ ਹੋਇਆ ਸੀ, ਜਿਹਦੇ ਨਤੀਜੇ ਕੁਝ ਦਿਨ ਪਹਿਲਾਂ ਐਲਾਨੇ ਗਏ ਆ। ਤੇ ਪਹਿਲੇ ਅਟੈਂਪਟ 'ਚ ਇੱਕ ਸੌ ਨੜਿੰਨਵੇਂ, ਇੱਕ ਸੌ ਉਨਾਨਵੇਂ ਬੱਚਿਆਂ ਨੇ ਕਲੀਅਰ ਕੀਤਾ ਸੀ ਤੇ ਹੁਣ ਇਹ ਜਿਹੜਾ ਦੂਜੇ ਦੇ ਵਿੱਚ ਸਾਡੇ ਲਗਭਗ ਸੱਤਰ ਹੋਰ ਬੱਚੇ, ਕੁੱਲ ਦੋ ਸੌ ਸੱਠ ਬੱਚੇ। So for the first time ਸਾਡੇ ਦੋ ਸੌ ਸੱਠ ਬੱਚੇ ਜੋ ਸਰਕਾਰੀ ਸਕੂਲਾਂ 'ਚ, ਜਿਹਦੇ ਵਿੱਚ ਸਾਡੇ ਸਾਰੇ ਸਰਕਾਰੀ ਸਕੂਲ ਨੇ, ਸਕੂਲਸ ਆਫ ਐਮੀਨੈਂਸ ਸਕੂਲ, ਜਿਹੜੇ ਨਾਰਮਲ ਸਕੂਲਸ ਨੇ, ਮੈਰੀਟੋਰੀਅਸ ਸਕੂਲਸ ਨੇ, ਦੋ ਸੌ ਸੱਠ ਬੱਚਿਆਂ ਨੇ ਜੇਈ ਮੇਨਸ ਕਲੀਅਰ ਕਰ ਲਿਆ। ਇਸ ਦੇ ਨਾਲ ਨਾਲ ਹੀ ਸਾਡੇ ਜੇਈ ਐਡਵਾਂਸ ਦੀ ਤਿਆਰੀ ਜਿਹਦੇ ਲਈ ਸਮਰ ਕੈਂਪ ਇਸ ਵਕਤ ਮੋਹਾਲੀ ਦੇ ਜਿਹੜੇ ਸਕੂਲ ਹੈ, ਰੈਜ਼ੀਡੈਂਸ਼ੀਅਲ ਸਕੂਲ ਹੈ, ਉਹਦੇ ਵਿੱਚ ਚੱਲ ਰਿਹਾ, ਜਿੱਥੇ ਅਸੀਂ ਬੱਚਿਆਂ ਨੂੰ ਦੇਸ਼ ਦੇ ਬੈਸਟ ਮੈਂਟਰਸ ਤੋਂ ਤਿਆਰੀ ਕਰਵਾ ਰਹੇ ਹਾਂ ਤੇ ਸਾਨੂੰ ਉਮੀਦ ਹੈ ਇਸ ਵਾਰੀ ਸਾਡਾ ਜੇਈ ਐਡਵਾਂਸ ਦਾ ਜਿਹੜਾ ਨਤੀਜਾ ਉਹ ਵੀ ਅ, ਲਾਜਵਾਬ ਰਹੂਗਾ। ਇਹ ਪੰਜਾਬ ਸਿੱਖਿਆ ਕ੍ਰਾਂਤੀ ਦਾ ਇੱਕ ਪ੍ਰਮੁੱਖ ਪਿੱਲਰ ਹੈ, ਜਿੱਥੇ ਸਕੂਲਾਂ ਦੇ ਵਿੱਚ ਅ, ਸ਼ਾਨਦਾਰ ਕੰਮ ਹੋਇਆ ਇਨਫਰਾਸਟ੍ਰਕਚਰ ਲੈਵਲ ਫੀਲਡ ਦੇ ਉੱਤੇ। ਸਾਡੇ ਸਕੂਲਾਂ 'ਚ ਜਿਹੜੀ ਚਾਰ ਦੀਵਾਰੀਆਂ ਬਣੀਆਂ, ਕਲਾਸਰੂਮਸ ਬਣੇ, ਵਾਸ਼ਰੂਮਸ ਬਣੇ, drinking water, furniture, schools of eminence ਦੇ ਨਿਰਮਾਣ ਹੋ ਰਹੇ ਆ, ਉੱਥੇ ਹੀ ਕੋਈ ਵੀ ਸਕੂਲ ਦਾ ਜਿਹੜਾ ਜਾਂ ਆਪਾਂ ਕਹੀਏ ਉਸ ਮਹਿਕਮੇ ਦਾ ਜਾਂ ਸਪੈਸ਼ਲੀ ਇਨ ਐਜੂਕੇਸ਼ਨ ਸੈਕਟਰ, ਉਹ ਸਕੂਲ ਦਾ ਨਤੀਜਾ ਇਸ ਗੱਲ ਤੋਂ ਜਾਣਿਆ ਜਾਂਦਾ ਕਿ ਉੱਥੇ ਦੇ ਬੱਚਿਆਂ ਦਾ ਰਿਜ਼ਲਟ ਕੀ ਹੈ। ਤਾਂ ਆਹ ਸਾਡੇ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਹੈ, ਦੋ ਸੌ ਸੱਠ ਬੱਚੇ। ਇਹਨਾਂ ਦੇ ਵਿੱਚੋਂ ਕੁਝ ਬੱਚਿਆਂ ਦੀ ਉਦਾਹਰਨ ਹੈ। ਅ, ਮੈਂ ਕੋਸ਼ਿਸ਼ ਕਰੂੰਗਾ ਕਦੀ ਉਹਨਾਂ ਨੂੰ ਬੁਲਾ ਕੇ ਤੁਹਾਡੇ ਸਾਹਮਣੇ ਵੀ ਬਿਠਾਈਏ ਤਾਂ ਕਿ ਤੁਸੀਂ ਵੀ ਦੇਖ ਸਕੋ। ਜਿਵੇਂ ਇੱਕ ਸਕੂਲ ਹੈ ਜੀ ਸਾਡਾ ਸਕੂਲ ਆਫ ਐਮੀਨੈਂਸ ਸਮਾਣਾ, ਉੱਥੇ ਦਾ ਇੱਕ ਲੜਕਾ ਹੈ ਜੀ ਅਰਸ਼ਦੀਪ ਸਿੰਘ। ਇਹ ਸਕੂਲ ਆਫ ਐਮੀਨੈਂਸ ਸਮਾਣਾ ਉਹੀ ਸਕੂਲ ਹੈ, ਮੈਂ ਵੀ ਤੁਹਾਨੂੰ ਦੱਸਣਾ ਚਾਹੂੰਗਾ, ਜੋ ਮੀਡੀਆ ਦੇ ਵਿੱਚ ਕਾਫੀ ਵਿਵਾ- ਅ, ਵਿਵਾਦਾਂ 'ਚ ਰਿਹਾ ਸੀ, ਜਿੱਥੇ ਸਾਡੇ ਇੱਕ ਸਾਥੀ ਵਿਧਾਇਕ ਗਏ ਤੇ ਕਿਉਂਕਿ ਉਦੋਂ ਵੀ ਮੈਂ ਤੁਹਾਨੂੰ ਦੱਸਿਆ ਸੀ ਕਿ ਬਹੁਤ ਸਾਰੇ ਲੋਕ ਚਾਹੁੰਦੇ, ਉਹ ਚਾਹੁੰਦੇ ਆ ਕਿ ਗੱਲ ਹੀ ਨਾ ਹੋਵੇ, ਸਿੱਖਿਆ ਕ੍ਰਾਂਤੀ ਦੀ ਗੱਲ ਹੀ ਨਾ ਹੋਵੇ ਉਸੇ ਸਕੂਲ ਚੋਂ। ਤੇ ਹੁਣ ਮੈਂ ਫੇਰ ਮੇਰਾ ਦਾਅਵਾ ਹੈ ਕਿ ਸਾਰੇ ਜਰਨਲਿਸਟਾਂ ਨੂੰ ਵੀ ਠੀਕ ਹੈ ਜੀ, ਨਹੀਂ ਹੁਣ ਇਹ ਇਹ ਸਟੋਰੀ ਨਹੀਂ ਲਾਈ, ਇਹ ਸਟੋਰੀ ਕੋਈ ਨਹੀਂ ਚੱਲ, ਕਿਉਂਕਿ ਕਿਉਂ ਉਹ ਇੱਕ ਗਰੀਬ ਘਰ ਦਾ ਬੰਦਾ ਹੈ, ਇੱਕ ਗਰੀਬ ਘਰ ਦਾ ਪੁੱਤ ਹੈ। ਉਹਦੀ ਅਰਸ਼ਦੀਪ ਦੇ ਜੀ ਪਿਤਾ ਜੀ ਹੈ ਨਹੀਂ, ਉਹਨਾਂ ਦੇ ਮਾਤਾ ਜੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਸਫਾਈ ਸੇਵਕ ਦਾ ਕੰਮ ਕਰਦੇ ਆ। ਉੱਥੋਂ ਦੇ ਪ੍ਰਿੰਸੀਪਲ ਮੈਡਮ ਹਰਜੋਤ ਕੌਰ ਅਤੇ ਉਹਨਾਂ ਦੀ ਟੀਮ, ਸਾਰੇ ਸਟਾਫ ਨੇ ਮਿਲ ਕੇ ਇਸ ਬੱਚੇ ਨੂੰ ਮੈਂਟਰ ਕੀਤਾ ਤੇ ਮੈਨੂੰ ਨਹੀਂ ਦੱਸਿਆ ਕਿ ਬੱਚਾ ਸ਼੍ਰੀ ਹਰੀਕੋਟਾ ਇੱਕ ਸੈਟੇਲਾਈਟ ਦਾ ਲਾਂਚ ਦੇਖਣ ਗਿਆ ਸੀ। ਤੇ ਸਾ- ਮੈਂ ਹਮੇਸ਼ਾ ਕਹਿੰਦਾ ਸਾਡੇ ਟੀਚਰਸ ਇੰਨੇ ਮਹਾਨ ਹੈ।
ਸਾਰੇ ਟ੍ਰਿਪ ਦਾ ਖਰਚਾ ਪੰਜਾਬ ਸਰਕਾਰ ਨੇ ਕੀਤਾ, ਸਾਡੇ ਮਹਿਕਮੇ ਨੇ ਕੀਤਾ, ਪਰ ਬੱਚੇ ਕੋਲ ਜਾਣ ਦੇ ਲਈ ਕੋਈ ਜਿਹੜੇ ਕੱਪੜੇ ਆ ਉਹ ਨਹੀਂ ਸੀ। ਪਰ ਮੈਡਮ ਨੇ ਦੱਸਿਆ ਕਿ ਉਹਨੇ ਕੱਪੜੇ ਆਪਣੇ ਕੋਲੋਂ ਸਾਰੇ ਸਟਾਫ ਨੇ ਪੈਸੇ ਪਾ ਕੇ ਉਹਨੂੰ ਉਹਦੇ ਸਾਰੇ ਕੱਪੜੇ, ਜਰਾਬਾਂ ਲੈ ਕੇ, ਉਹਨੂੰ ਸ਼ੂਜ਼ ਲੈ ਕੇ, ਤਾਂ ਕਿ ਬੱਚਾ ਜਦੋਂ ਜਾ ਰਿਹਾ ਟ੍ਰਿਪ ਤੇ ਉਹਨੂੰ ਚੰਗਾ ਮਹਿਸੂਸ ਹੋਵੇ, ਕੋਲੋਂ ਲੈ ਕੇ ਭੇਜਿਆ। ਉਸ ਟ੍ਰਿਪ ਤੋਂ ਆ ਕੇ ਉਹ ਇੰਨਾ ਇਨਸਪਾਇਰ ਹੋ ਗਿਆ, ਉਹ ਇੰਨਾ ਇਨਸਪਾਇਰ ਹੋ ਗਿਆ ਕਿ ਯਾਨੀ ਬੱਚੇ ਨੇ ਅੱਜ ਸਤਾਨਵੇਂ ਪੁਆਇੰਟ ਸੱਤ ਨੌਂ, ਤਾਂ ਲਗਭਗ ਅਠਾਨਵੇਂ ਪਰਸੈਂਟ ਨੰਬਰ ਜਿਹੜੇ ਜੇਈ ਐਡਵਾਂਸ 'ਚ ਉਹ ਲੈ ਕੇ ਆਇਆ ਉਸੇ ਸਕੂਲ ਚੋਂ।